ਇੱਕੋ ਦਮ ਵੇਖਿਆ ਇਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ 'ਚ ਆ ਗਿਆ। ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ।
ਇੱਕ ਕਿਸਾਨ ਦੇ ਟਰੈਕਟਰ ਨੂੰ ਅੱਗ ਲੱਗਣ ਦੀਆਂ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਚੌਕ ਹਰੀਹਰ ਤੋਂ ਸਾਹਮਣੇ ਆਈਆਂ ਨੇ। ਵੇਖ ਸਕਦੇ ਹੋ ਕਿ ਅਚਾਨਕ ਟਰੈਕਟਰ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ, ਜੋ ਦਰਖਤਾਂ ਦੀ ਛਾਵੇਂ ਕਿਸਾਨ ਦੇ ਵੱਲੋਂ ਖੜਾਇਆ ਜਾਂਦਾ ਹੈ। ਜਿਵੇਂ ਹੀ ਅੱਗ ਲੱਗਦੀ ਹੈ ਤਾਂ ਕਿਸਾਨ ਨੂੰ ਭਾਜੜਾਂ ਪੈ ਜਾਂਦੀਆਂ ਨੇ। ਪਿੰਡ ਦੇ ਲੋਕ ਇਕੱਠੇ ਹੁੰਦੇ ਨੇ, ਉਹਨਾਂ ਦੇ ਵੱਲੋਂ ਟਰੈਕਟਰ ਨੂੰ ਲੱਗੀ ਅੱਗ ਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਦੋਂ ਤੱਕ ਅੱਗ ਨੂੰ ਬੁਝਾਇਆ ਜਾਂਦਾ ਰਲ ਮਿਲ ਕੇ, ਉਦੋਂ ਤੱਕ ਨੂੰ ਪੂਰਾ ਟਰੈਕਟਰ ਸੜ ਕੇ ਸੁਆਹ ਹੋ ਜਾਂਦਾ ਹੈ।
ਕਹੀ ਇੱਕ ਹੋਰ ਹੈਗੀ ਆ ਯਾਰ, ਫੜ ਲੈ। ਉਹ ਕਹੀ ਇੱਕ ਹੋਰ ਹੈਗੀ ਇੱਥੇ ਯਾਰ, ਭਾਈ ਫੜ ਲਓ। ਕੁਛ ਨਹੀਂ ਹੁੰਦਾ ਯਾਰ ਮੱਕੀ ਨੇ।
ਗਾਂਹ ਪਿਆ ਹੋਇਆ ਤੇ ਪੱਤੇ ਪਈ ਢੇਰੀ ਪਈ।
ਅਜੇ ਠੱਲ ਕੇ ਉਤਰਿਆ ਹੀ ਸੀ, ਉਦੋਂ ਨੇ ਵਾਪ ਰੌਲਾ ਆ ਗਿਆ, ਇੱਧਰ ਨੂੰ ਹੋਇਆ ਵਾ।
ਖੜੇ ਨੂੰ ਪਈ ਹੈ ਬੰਦ ਨੂੰ।
ਅਜੇ ਠੱਲ ਕੇ ਉਤਰਿਆ ਹੀ ਸੀ, ਉਦੋਂ ਨੇ ਵਾਪ ਰੌਲਾ ਆ ਗਿਆ, ਇੱਧਰ ਨੂੰ ਹੋਇਆ ਵਾ।
ਖੜੇ ਨੂੰ ਪਈ ਹੈ ਬੰਦ ਨੂੰ।
ਉਧਰ ਪੀੜਤ ਕਿਸਾਨ ਗੁਰਲਾਲ ਸਿੰਘ ਨੇ ਕਿਹਾ ਕਿ ਉਸਨੇ ਦਰਖਤਾਂ ਦੀ ਛਾਂ ਹੇਠਾਂ ਆਪਣੇ ਟਰੈਕਟਰ ਨੂੰ ਖੜਾਇਆ ਸੀ, ਪਰ ਅਚਾਨਕ ਇੱਕ ਸਾਈਡ ਤੋਂ ਅੱਗ ਆਈ ਤੇ ਟਰੈਕਟਰ ਨੂੰ ਅੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਤੋਂ ਬਾਅਦ ਪੂਰਾ ਟਰੈਕਟਰ ਸੜ ਕੇ ਸੁਆਹ ਹੋ ਗਿਆ। ਉਸਨੇ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਗਾਈ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਲਾਲੀ, ਪਿੰਡ ਚੋਕਰੀਆਰ ਜੀ।
ਲਾਲ ਸਿੰਘ ਜੀ, ਕੀ ਘਟਨਾ ਕਿਵੇਂ ਵਾਪਰੀ ਸਾਰੀ?
ਇਹ ਜੀ ਘਟਨਾ ਹੀ ਉਹ ਸਾਹਮਣੇ ਮੋਟਰ ਤੇ ਬੈਠੇ ਸੀਗੇ ਸਾਰੇ, ਆਏ ਗਏ ਵੀ ਚਲੋ ਹਨਾ ਖੇਤ ਚੱਲਦੇ ਆ ਇਕੱਠੇ।
ਅੱਛਾ।
ਤੇ ਜਦੋਂ ਅਸੀਂ ਇੱਕੋ ਦਮ ਵੇਖਿਆ ਇਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ ਚ ਆ ਗਿਆ।
ਹਾਂ ਹਾਂ।
ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ ਜੀ।
ਓਕੇ, ਟਰੈਕਟਰ ਰਾਹ ਤੇ ਠੱਲਿਆ ਸੀਗਾ?
ਹਾਂਜੀ, ਰਾਹ ਦੇ ਉੱਤੇ ਛਾਵਾਂ ਇਹ ਸਾਰੇ ਖੜਾ ਹੀ ਟਰੈਕਟਰ ਤਾਂ।
ਓਕੇ, ਆਪਦੇ ਇਹਨੇ ਸੇਫ ਠੱਲਿਆ ਸੀ?
ਸੇਫ ਠੱਲਿਆ ਹੀ ਆ, ਸਾਰੇ ਆਸੇ ਪਾਸੇ ਸਾਰਾ ਕੁਝ ਗੀੜਾ ਲੱਗਿਆ ਸੀ, ਪਤਾ ਹੀ ਨਹੀਂ ਲੱਗਿਆ ਅੱਗ ਆਈ ਤੇ ਕਿਵੇਂ ਇੱਕੋ ਦਮ ਹੀ ਲੱਗ ਗਈ ਅੱਗ।
ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰੇ ਪਿੰਡ ਕੋਸ਼ਿਸ਼ ਕਰਦੇ ਰਹੇ ਆ, ਬਸ ਇਕੱਲਾ ਵਿੱਚ ਮੱਚੇ ਨਹੀਂ ਗਿਆ ਜੀ ਬਸ, ਬਾਕੀ ਸਾਰਾ ਕੁਛ ਕੀਤਾ ਜੀ ਇੱਥੇ।
ਦੱਸਦੀ ਕਿ ਸੂਬੇ ਦੇ ਅੰਦਰ ਕਣਕ ਦੀ ਨਾੜ ਨੂੰ ਲਗਾਈ ਜਾ ਰਹੀ ਅੱਗ ਦੇ ਕਾਰਨ ਕਈ ਹਾਦਸੇ ਵੀ ਵਾਪਰ ਰਹੇ ਨੇ, ਪਰ ਇਸ ਸਭ ਵਿਚਾਲੇ ਹੁਣ ਇਸ ਕਿਸਾਨ ਦੇ ਟਰੈਕਟਰ ਨੂੰ ਅੱਗ ਲੱਗਣ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਟਰੈਕਟਰ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਗਿਆ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Punjabi lok channel.